ਅੱਜ ਜਿਸ ਵਿਸ਼ੇ ਦੇ ਉੱਪਰ ਅਸੀਂ ਵੀਡੀਓ ਬਣਾਉਣ ਲੱਗੇ ਆ, ਇਹ ਵਿਸ਼ਾ ਲਗਾਤਾਰ ਸੋਸ਼ਲ ਮੀਡੀਆ ਤੇ ਭਖਿਆ ਹੋਇਆ ਹੈ। ਇਸ ਦਿਨ ਪਹਿਲਾਂ ਇਸ ਰੋਡ ਦੇ ਬਾਰੇ ਬੋਲਿਆ ਗਿਆ ਸੀਗਾ। ਲਗਭਗ 5-6 ਮਹੀਨੇ ਪਹਿਲਾਂ ਦੀ ਗੱਲ ਕਿ ਜਿਹੜਾ ਕਿ ਜੀਵਨ ਨਗਰ ਕੋਠੀ ਨੂੰ ਜਿਹੜਾ ਰੋਡ ਲੱਗਦਾ ਮੇਨ ਰੋਡ ਤੋਂ, ਉਸ ਰੋਡ ਦੇ ਉੱਪਰ ਲਗਭਗ 42 ਲੱਖ ਤੱਕ ਟੈਂਡਰ ਪਾਸ ਹੋਇਆ ਸੀਗਾ, ਜਿਹਦੇ ਉੱਪਰ ਤੁਹਾਨੂੰ ਸਾਡੇ ਵੀਡੀਓ ਦੇ ਰਾਹੀਂ ਦਿਖਾਇਆ ਵੀ ਜਾ ਰਿਹਾ ਕਿ ਜਿੱਥੇ ਕਿ ਇਸ ਲੋਕ ਟਾਇਲ ਲੱਗੀ ਹੋਈ ਸੀਗੀ। ਅੱਜ 5 ਭਾਦਰੋਂ ਦਾ ਮੇਲਾ ਸ਼੍ਰੀ ਸਤਿਗੁਰੂ ਪ੍ਰਤਾਪ ਸਿੰਘ ਦੀ ਯਾਦ ਦੇ ਵਿੱਚ ਸ਼੍ਰੀ ਜੀਵਨ ਨਗਰ ਵਿਖਾਇਆ ਜਾ ਰਿਹਾ। ਲਗਭਗ ਕਈ ਸਟੇਟਾਂ ਤੋਂ ਚੱਲ ਕੇ ਇੱਥੇ ਸੰਗਤਾਂ ਪਹੁੰਚੀਆਂ ਨੇ ਔਰ ਜੀਵਨ ਨਗਰ ਪਿੰਡ ਦਾ ਇੱਕ ਜਿਹੜਾ ਰੁਤਬਾ ਹੈ, ਅਲੱਗ ਰੁਤਬਾ ਹੈ। ਗੁਰੂਆਂ ਪੀਰਾਂ ਫਕੀਰਾਂ ਦੀ ਇਹ ਵਾਲੀ ਜਿਹੜੀ ਧਰਤੀ ਔਰ ਪੂਜਣਯੋਗ ਧਰਤੀ ਏ। ਪਰ ਜਦੋਂ ਬਾਹਰੋਂ ਚੱਲ ਕੇ ਇੱਥੇ ਸੰਗਤਾਂ ਆਉਂਦੀਆਂ ਨੇ, ਹੋਰ ਵੀ ਜਿਹੜੇ ਲੋਕ ਇੱਥੇ ਚੱਲ ਕੇ ਆਉਂਦੇ ਨੇ, ਤੇ ਜਦੋਂ ਇਹੋ ਜਿਹਾ ਰੋਡ ਵੇਂਹਦੇ ਨੇ, ਕਿਤੇ ਨਾ ਕਿਤੇ ਮਨ ਦੇ ਵਿੱਚ ਦਰਦ ਮਹਿਸੂਸ ਹੁੰਦਾ ਹੈ। ਇੱਥੇ MLA ਸਾਹਿਬ, ਹੋਰ ਵੀ ਅਨੇਕਾਂ ਜਿਹੜੇ ਇੱਥੇ ਲੀਡਰ ਆਉਂਦੇ ਨੇ, ਲੰਘਣ ਵਾਲੇ ਲੰਘ ਜਾਂਦੇ ਨੇ, ਜਿਨ੍ਹਾਂ ਨੇ ਕਦੇ ਕਦੇ ਲੰਘਣਾ, ਲੇਕਿਨ ਜਿਨ੍ਹਾਂ ਦਾ ਰੋਜ਼ ਦਾ ਆਉਣ ਜਾਣ ਦਾ ਰਸਤਾ, ਉਹਨਾਂ ਨੂੰ ਬਹੁਤ ਵੱਡੀ ਇੱਥੇ ਇੱਕ ਜਿਹੜੀ ਮੁਸ਼ੱਕਤ ਕਰਨੀ ਪੈਂਦੀ ਹੈ। ਤੇ ਜਦੋਂ ਕਿਤੇ ਬਰਸਾਤ ਹੋ ਜਾਂਦੀ ਜੀ, ਫਿਰ ਤੇ ਐਵੇਂ ਲੱਗਦਾ ਸਿਰਫ ਇੱਥੇ ਇੱਕ ਕਿਸ਼ਤੀ ਦੀ ਹੀ ਜ਼ਰੂਰਤ ਹੈ। ਅੱਜ ਸਾਡੇ ਨਾਲ ਸ਼੍ਰੀ ਜੀਵਨ ਨਗਰ ਦੇ ਜਿਹੜੇ ਡੇਰਾ ਵਿਖੇ ਜਿਹੜੇ ਸੇਵਾਦਾਰ ਸਾਡੇ ਨਾਲ ਬਣੇ ਹੋਏ ਨੇ, ਉਹਨਾਂ ਦੇ ਨਾਲ ਕਰਾਂਗੇ ਗੱਲਬਾਤ ਕਿ ਅਸਲ ਦੇ ਵਿੱਚ ਇਹ ਵਾਲੀ ਜਿਹੜੀ ਸੜਕ, ਇਹਦੀ ਸੱਚਾਈ ਕੀ ਹੈ, ਇਹ ਸੜਕ ਕਿਉਂ ਰੁਕੀ ਹੈ, ਜੇ ਬਣੀ ਹੈ ਤੇ ਕਿਸ ਤਰੀਕੇ ਨਾਲ ਬਣੀ ਹੈ, ਗਲਤ ਬਣੀ ਜਾਂ ਸਹੀ ਬਣੀ ਹੈ, ਕਿਸ ਤਰੀਕੇ ਨਾਲ ਇਹਨੂੰ ਬਣਨਾ ਚਾਹੀਦਾ। ਤੇ ਸਾਥੀਓ, ਤੁਸੀਂ ਸਾਡੇ ਨਾਲ ਬਣੇ ਰਿਹਾ ਜੇ, ਅਸੀਂ ਕਰਦੇ ਹਾਂ ਸੇਵਾਦਾਰਾਂ ਦੇ ਨਾਲ ਗੱਲਬਾਤ।
ਮੈਂ ਜੀ ਗੁਰਦਿਆਲ ਸਿੰਘ ਮੌਜੀ, ਸ੍ਰੀ ਜੀਵਨ ਨਗਰ ਜਿਹੜੀ ਪ੍ਰਬੰਧਕ ਕਮੇਟੀ ਉਹਦਾ ਮੈਂਬਰ ਹਾਂ ਜੀ। ਮੈਂ ਇਹ ਆਪ ਜੀ ਨੂੰ ਚੇਤਾ ਕਰਾਉਣਾ ਚਾਹੁੰਦਾ ਹਾਂ ਵੀ 3 ਸਾਲ, 3.5 ਸਾਲ ਦੇ ਉੱਤੋਂ ਸਾਨੂੰ ਇਹ ਰੌਲਾ ਪਾਉਂਦਿਆਂ ਹੋ ਗਿਆ ਹੈ। ਕਈ ਵਾਰ ਅਸੀਂ ਦਫ਼ਤਰਾਂ 'ਚ ਜਾ ਚੁੱਕੇ ਹਾਂ, ਸਰਸੇ ਵੀ ਜਾ ਚੁੱਕੇ ਹਾਂ, ਰਾਣੀਆਂ ਮਾਰਕੀਟ ਕਮੇਟੀ ਵੀ ਜਾ ਚੁੱਕੇ ਹਾਂ, ਪਰ ਸਾਡਾ ਹੀ ਕਿਸੇ ਨੇ ਲੜ ਨਹੀਂ ਫੜਿਆ। ਜੇ ਲੜ ਫੜਿਆ, ਉਹਦੇ ਨਾਲ ਜਿਹੜੀ 4-4, 5, 3-3, 4-4 ਫੁੱਟ ਦੋਨੇ ਬੰਨੇ ਇੰਟਰਲੋਕ ਇੱਟਾਂ ਲਾਤੀਆਂ, ਪਰ ਉਹਦੇ ਖੱਡੇ ਪਏ ਨੇ ਵਿੱਚ, ਉਹਨਾਂ ਦਾ ਕੋਈ ਹੱਲ ਨਹੀਂ ਹੋਇਆ। ਇਸ ਵਾਸਤੇ ਅਸੀਂ ਸਾਰੇ ਤੁਹਾਡੇ ਅੱਗੇ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਕਿਰਪਾ ਕਰਕੇ ਉਹਨੂੰ ਜਿਸ ਤਰ੍ਹਾਂ ਵੀ ਹੋ ਸਕਦਾ ਹੈ ਉਹਨੂੰ ਸੁਧਾਰ ਕਰਕੇ, ਭਾਵੇਂ ਉਹ ਇੰਟਰਲੋਕ ਪੁੱਟਿਆ ਜਾਵੇ, ਚਾਹੇ ਉਹਨੂੰ ਠੀਕ ਕੀਤਾ ਜਾਵੇ ਤੇ ਸੜਕ ਨੂੰ ਠੀਕ ਕੀਤੀ ਜਾਵੇ। ਸਾਡਾ ਮੇਲਾ ਅੱਸੂ ਦਾ ਆਉਣ ਵਾਲਾ ਹੈ। ਅਸੀਂ ਚਾਹੁੰਦੇ ਹਾਂ ਵੀ ਉਹ ਤੋਂ ਪਹਿਲੋਂ ਪਹਿਲੋਂ ਇਹ ਸੜਕ ਦਾ ਨਿਰਮਾਣ ਕੀਤਾ ਜਾਵੇ ਤੇ ਅਸੀਂ ਇੱਥੇ ਜਿਹੜੇ ਸਾਧ ਸੰਗਤ ਆਉਣ ਵਾਲੀ ਆ, ਦੂਰੋਂ ਦੂਰੋਂ ਇੱਥੇ ਆਣ ਕੇ, ਗੁਰਦੁਆਰਾ ਹੈ, ਇਹ ਗੁਰਦੁਆਰੇ ਆਣ ਕੇ ਇਹ ਵੀਰਵਾਰ ਤੇ ਮੱਸਿਆ ਵਾਲੇ ਦਿਨ ਇੱਥੇ ਰੋਜ਼ਾਨਾ ਸਾਧ ਸੰਗਤ ਲੱਖਾਂ ਹਜ਼ਾਰਾਂ ਚ ਆਉਂਦੀ ਹੈ ਤੇ ਆਣ ਕੇ ਜਦੋਂ ਟੱਪਦੇ ਇੱਥੋਂ ਦੀ ਤੇ ਬਹੁਤ ਦੁਖੀ ਹੁੰਦੇ ਨੇ। ਇਸ ਵਾਸਤੇ ਸਾਡੀ ਅਰਜ਼ ਬੇਨਤੀ ਹੈ ਵੀ ਇਹ ਪ੍ਰਵਾਨ ਕਰਕੇ ਤੇ ਸੜਕ ਦਾ ਨਿਰਮਾਣ ਕਰਾਇਆ ਜਾਵੇ ਛੇਤੀ ਤੋਂ ਛੇਤੀ ਤੇ ਆਣ ਕੇ ਤੇ ਇਹਦੀ ਹਾਲਤ ਜਿਹੜੀ ਸੁਧਰ ਜਾਵੇ ਤੇ ਅਸੀਂ ਵੀ ਸੌਖੇ ਹੋਈਏ ਤੇ ਜਨਤਾ ਵੀ ਸੌਖੀ ਹੋਵੇ।
ਠੀਕ ਹੈ ਜੀ। ਹਾਂਜੀ ਭਾਈ, ਤੁਸੀਂ ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਜੀ, ਜਿਹੜਾ ਪ੍ਰਸ਼ਾਸਨ ਹੈ ਆਪਣਾ, ਉਹਦੇ ਅੱਗੇ ਸਾਡੀ ਬੇਨਤੀ ਹੈ ਵੀ ਜਿਹੜਾ ਮੇਨ ਰੋਡ ਤੋਂ ਜੀਵਨ ਨਗਰ ਗੁਰਦੁਆਰਾ ਸਾਹਿਬ ਨੂੰ ਰਾਹ ਆਉਂਦਾ ਹੈ, ਉਹ ਬਿਲਕੁਲ ਖਸਤਾ ਆ ਰਿਹਾ। ਉੱਥੋਂ ਦੀ ਮੋਟਰਸਾਈਕਲ ਟੱਪਣਾ ਔਖਾ ਆ, ਕੋਈ ਸਵਾਰੀ ਨਹੀਂ ਆਉਂਦੀ ਉੱਥੇ, ਕੋਈ ਜਾਂਦੀ ਨਹੀਂ। ਵੀਰਵਾਰ ਦੇ ਵੀਰਵਾਰ ਇੱਥੇ ਮੱਸਿਆ ਦਾ ਮੇਲਾ ਲੱਗਦਾ ਆ, ਲੋਕੀ ਇੱਥੇ ਹਜ਼ਾਰਾਂ ਦੀ ਤਾਦਾਦ ਤੇ ਪਹੁੰਚਦੇ ਆ ਸ੍ਰੀ ਜੀਵਨ ਨਗਰ, ਲੇਕਿਨ ਉਸ ਸੜਕ ਦੇ ਵਿੱਚੋਂ ਲੰਘ ਕੇ ਜਾਂਦੇ ਨੇ ਜਿਹੜੀ ਸੜਕ ਮੇਨ ਰੋਡ ਤੋਂ ਗੁਰਦੁਆਰਾ ਸਾਹਿਬ ਅੱਪੜਦੀ ਹੈ। ਉੱਥੇ ਕੋਈ ਕਿਸੇ ਪ੍ਰਕਾਰ ਦਾ ਜੀ ਪ੍ਰਸ਼ਾਸਨ ਦਾ ਉੱਥੇ ਰੌਲ ਕੋਈ ਨਹੀਂ। ਇੱਟਾਂ ਲਾਈਆਂ ਨੇ, ਉਹ ਨਾ ਲੱਗੀਆਂ ਵਰਗੀਆਂ ਜਿਹੜੀਆਂ ਨੇ ਆਲ ਦੁਆਲੇ ਜਿਹੜੀਆਂ, ਜਿਹੜੀ ਮੇਨ ਵਿੱਚ ਆ ਉਹ ਸੜਕ ਜਿਹੜੀ ਹੈ ਜੀ, ਇੰਨੇ ਖੱਡੇ ਨੇ, ਮੋਟਰਸਾਈਕਲ ਦੇ ਉੱਤੇ ਦੋਹਰੀ ਸਵਾਰੀ ਕੀ, ਇੱਕ ਪਹਿਲੀ ਇੱਕ ਸਿੰਗਲ ਸਵਾਰੀ ਵੀ ਨਹੀਂ ਜਾ ਸਕਦੀ। ਪ੍ਰਸ਼ਾਸਨ ਕਿਰਪਾ ਕਰੇ, ਮਾਰਕੀਟ ਕਮੇਟੀ ਕਿਰਪਾ ਕਰੇ ਵੀ ਜਿਹੜਾ ਇਹ ਰੋਡ ਦਾ ਕੰਮ ਆ, ਹੁਣ ਅਗਲੇ ਬੰਨੇ ਹੋਰ 20 ਦਿਨਾਂ ਨੂੰ ਸਾਡਾ ਪ੍ਰਯੋਗ ਦਾ ਮੇਲਾ ਸ੍ਰੀ ਜੀਵਨ ਨਗਰ ਹੋਣਾ ਹੈ। ਸਾਧ ਸੰਗਤ ਨੇ ਉੱਥੇ ਆਏ ਦਿਨ ਜਿਹੜਾ ਆ ਉੱਥੇ ਮੇਲੇ ਦੇ ਵਿੱਚ ਸ਼ਿਰਕਤ ਕਰਨੀ ਹੈ, ਲੇਕਿਨ ਉੱਥੇ ਸੜਕ ਦੀ ਜਿਹੜਾ ਨਿਰਮਾਣ ਆ, ਜਿੰਨਾ ਵੀ ਛੇਤੀ ਹੋ ਸਕੇ ਮੇਲੇ ਤੋਂ ਪਹਿਲਾਂ ਪਹਿਲਾਂ ਇਹ ਸੜਕ ਦਾ ਨਿਰਮਾਣ ਕਰੋ ਤਾਂ ਕਿ ਸੰਗਤ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਜਿਵੇਂ 41 ਲੱਖ ਦਾ ਲਗਭਗ ਟੈਂਡਰ ਪਾਸ ਹੋਇਆ ਸੀ, ਇਹ ਵਾਲਾ ਜਿਹੜੀ ਲੋਕ ਟਾਇਲ ਲੱਗੀ, ਕੀ ਇਹ ਗ੍ਰਾਮ ਪੰਚਾਇਤ ਦੇ ਕੋਈ ਨਿਗਰਾਨੀ ਦੇ ਹੇਠਾਂ ਨਹੀਂ ਲੱਗੀ ਇਹ ਵਾਲੀ?
ਇਹ ਇੰਟਰਲੋਕ ਇੱਟ ਤੇ ਲੱਗੀ, ਪਰ ਇਹ ਸਾਨੂੰ ਤੇ ਕੋਈ ਨਹੀਂ ਵੀ ਜੇ ਪੰਚਾਇਤ ਦੇ ਨਿਗਰਾਨੀ ਹੇਠ ਲੱਗੀ ਹੁੰਦੀ ਤੇ ਫਿਰ ਸਾਰੀ ਵਧੀਆ ਲੱਗਦੀ ਤੇ ਕੰਪਲੀਟ ਹੁੰਦੀ। ਤੇ ਸਾਡੀ ਤੇ ਪ੍ਰਸ਼ਾਸਨ ਅੱਗੇ ਇਹ ਬੇਨਤੀ ਹੈ ਵੀ ਇਹ ਹੁਣ ਸਾਡੇ ਪ੍ਰਯੋਗ ਸ਼ੁਰੂ ਹੋਣਾ, ਤੜਕੇ 2 ਵਜੇ ਸੰਗਤ ਸ਼ੁਰੂ ਹੋਣੀ ਹੈ ਤੇ 4 ਵਜੇ ਤੱਕ ਚੱਲਦੀ ਹੈ। ਤੇ ਸਾਡੇ ਇਹਨਾਂ ਅੱਗੇ ਰਿਕੁਐਸਟ ਹੈ ਪ੍ਰਸ਼ਾਸਨ ਅੱਗੇ ਵੀ ਬਹੁਤ ਚਿਰ ਹੋ ਗਿਆ ਤੇ ਸਾਡੇ ਪ੍ਰਯੋਗ ਤੋਂ ਪਹਿਲਾਂ ਪਹਿਲਾਂ ਇਹ ਜਿਹੜੀ ਸੜਕ ਦਾ ਸਹੀ ਕੰਮ ਹੋਵੇ।
ਠੀਕ, ਤੁਸੀਂ ਠੀਕ। ਹਾਂਜੀ, ਹਾਂਜੀ ਭਾਈ, ਤੁਸੀਂ।
ਪਰ ਮੈਂ ਕਹਿਣਾ ਚਾਹੁੰਦਾ, ਇਹ ਸੜਕ ਦਾ ਜਿਹੜਾ ਮੁੱਦਾ ਹੈ, ਲਗਭਗ ਪਿਛਲੇ ਕਈ ਮਹੀਨਿਆਂ ਤੋਂ ਇਹ ਸੋਸ਼ਲ ਮੀਡੀਆ ਤੇ ਛਾਇਆ ਹੈ। ਤਕਰੀਬਨ ਤਕਰੀਬਨ ਅਸੀਂ ਇਸ ਤੋਂ ਪਹਿਲਾਂ ਵੀ ਇੱਕ ਵਾਰ 3 ਕੁ ਮਹੀਨੇ ਇੱਥੇ ਸਰਪੰਚ ਨੂੰ ਮਿਲੇ ਸੀ ਵੀ ਇਹ ਸੜਕ ਜਿਹੜੀ ਹੈ, ਇਹ ਕਿਉਂ ਨਹੀਂ ਸਾਫ਼ ਸਫਾਈ ਨਾਲ ਜਾਂ ਇਹਦਾ ਪੂਰਾ ਪ੍ਰਬੰਧ ਹੋ ਰਿਹਾ ਜਿਸ ਤਰ੍ਹਾਂ ਇਹਨੂੰ ਬਣਨਾ ਚਾਹੀਦਾ ਸੀ, ਜਿਸ ਤਰ੍ਹਾਂ ਦੀਆਂ ਕਾਨੂੰਨ ਦੀਆਂ ਜਾਂ ਪ੍ਰਸ਼ਾਸਨ ਦੀਆਂ ਹਦਾਇਤਾਂ ਅਨੁਸਾਰ ਇਹ ਸੜਕ ਸਾਨੂੰ ਨਹੀਂ ਲੱਗਦਾ ਬਣੀ ਹੋਈ ਹੈ। ਅਸੀਂ ਜਿੱਥੋਂ ਤੱਕ ਪਤਾ ਕੀਤਾ ਹੈ, ਇਹ ਸੜਕ ਜਿਹੜੀ ਸੀ, ਸੜਕ ਦੇ ਜਿਹੜੀਆਂ ਇੰਟਰਲੋਕ ਇੱਟਾਂ ਲੱਗੀਆਂ ਨੇ, ਇਹ ਸੜਕ ਦੇ ਦੋਵੇਂ ਲਾਮੀ ਲੱਗਣੀਆਂ ਸੀ 3-3 ਫੁੱਟ। ਅਸੀਂ ਸਰਪੰਚ ਨੂੰ ਮਿਲੇ ਸੀ ਪਿੱਛੇ ਜੇ ਵੀ ਤੇ ਉਹਨਾਂ ਨੂੰ ਇਹ ਪੁੱਛਿਆ ਸੀ ਵੀ ਇਹ ਕਿੰਨਾ ਕੁ ਵੱਡਾ ਬਜਟ ਹੈ ਜਾਂ ਇਸ ਨੂੰ ਕਿਉਂ ਨਹੀਂ ਸਹੀ ਬਣ ਰਿਹਾ। ਸਰਪੰਚ ਸਾਹਿਬ ਨੇ, ਜੀਵਨ ਨਗਰ ਦੇ ਸਰਪੰਚ ਨੇ ਕਿਹਾ ਸੀ ਵੀ ਇਸ ਦੇ ਵਿੱਚ ਮੇਰਾ ਤਾਂ ਕੋਈ ਲੈਣ ਦੇਣ ਨਹੀਂ, ਇਹ ਸੜਕ ਜਿਹੜੀ ਠੇਕੇਦਾਰ ਦੇ ਅੰਡਰ ਹੈ।
ਇਹ ਸੜਕ ਪੰਚਾਇਤੀ ਰਾਜ BDO ਜਈ ਦੇ ਥਰੂ ਹੈਗੀ ਏ। ਅਸੀਂ ਸੋਚਣਾ ਲਗਭਗ ਇਹ ਸੜਕ ਬਣੀ ਨੂੰ 5-6 ਮਹੀਨੇ ਹੋ ਗਏ ਨੇ, ਸ਼ਾਇਦ ਉਦੋਂ ਦਾ ਹੀ ਇਹ ਜਿਹੜਾ ਨਾ ਏਜੰਡਾ ਚੱਲ ਰਿਹਾ ਹੈ ਤੇ ਇਹ ਸੜਕ ਬਣੀ ਵੀ ਉਹੋ ਜਿਹੀ, ਨਾ ਬਣੀ ਵੀ ਉਹੋ ਜਿਹੀ। ਤਕਰੀਬਨ ਤਕਰੀਬਨ ਇਹ ਸੜਕ ਦੇ ਉੱਤੇ ਇੰਨੇ ਖੱਡੇ ਨੇ ਜਾਂ ਇਹ ਸੜਕ ਦੀ ਜਿਹੜੀ ਸੀ ਇੰਟਰਲੋਕ ਸੜਕ ਦੀ ਵਿਧੀ ਅਨੁਸਾਰ ਜਿਹੜੀ ਉਹ ਨਹੀਂ ਬਣ ਸਕੀ। ਕਿਉਂ ਨਹੀਂ ਬਣ ਸਕੀ? ਵੀ ਇਹ ਸੜਕ ਦੇ ਥੱਲੇ ਪ੍ਰੋਪਰ ਜਿਹੜੀ ਉਹ ਬਜਰੀ ਵੀ ਨਹੀਂ ਪਾਈ ਗਈ ਤੇ ਇਸ ਦੇ ਉੱਤੇ ਇੱਟਾਂ ਵੀ ਜਿਹੜੀਆਂ ਉਹ ਢੰਗ ਨਾਲ ਨਹੀਂ ਲੱਗੀਆਂ ਗਈਆਂ। ਤੇ ਤਕਰੀਬਨ ਅਸੀਂ ਜਿਹੜੀ ਸੜਕ ਨੂੰ ਇਹ ਠੇਕੇਦਾਰ ਨੇ ਬਣਾਇਆ ਸੀ, ਉਹਨਾਂ ਨਾਲ ਵੀ ਕੰਟੈਕਟ ਕਰਨ ਦਾ ਯਤਨ ਕੀਤਾ, ਪਰ ਉਸਨੇ ਵੀ ਸਾਨੂੰ ਕੋਈ ਸੰਤੋਸ਼ਜਨਕ ਜਿਹੜਾ ਜਵਾਬ ਨਹੀਂ ਦਿੱਤਾ।
ਕਿਸ ਦੀ ਲਾਪਰਵਾਹੀ ਮੰਨਦੇ ਜੀ, ਠੇਕੇਦਾਰ ਜਾਂ ਗ੍ਰਾਮ ਪੰਚਾਇਤ ਦੀ?
ਅਸੀਂ ਸੋਚਦੇ ਹਾਂ ਵੀ ਠੇਕੇਦਾਰ ਦੀ ਤੇ ਪ੍ਰਸ਼ਾਸਨ ਦੀ ਜਾਂ ਪੰਚਾਇਤੀ ਰਾਜ ਦੇ ਅਧਿਕਾਰੀਆਂ ਦੀ ਪੂਰੀ ਦੀ ਪੂਰੀ ਲਾਪਰਵਾਹੀ ਹੈ। ਤੇ ਇਹ ਸੜਕ ਦੇ ਜਿਹੜੇ ਜਿੰਨੇ ਪੈਸੇ ਸੈਂਕਸ਼ਨ ਹੋ ਕੇ ਸਰਕਾਰ ਨੇ ਭੇਜੇ ਨੇ, ਸਾਨੂੰ ਨਹੀਂ ਲੱਗਦਾ ਵੀ ਇਹ ਪੈਸੇ ਓਨੇ ਲੱਗੇ ਜਾਣ। ਅਸੀਂ ਸੋਚਦੇ ਹਾਂ ਇਹ ਸੜਕ ਆਮ ਸੜਕਾਂ ਵਾਂਗੂ ਨਹੀਂ, ਇਹ ਇੱਕ ਮੇਨ ਪਿੰਡ ਦੀ ਸੜਕ ਹੈ ਜਾਂ ਗੁਰਦੁਆਰਾ ਸ੍ਰੀ ਜੀਵਨ ਨਗਰ ਦੀ ਸੜਕ ਹੈ, ਜਿੱਥੇ ਅੱਜ ਸਾਡੇ ਨਾਲ ਗੁਰਦੁਆਰਾ ਜੀਵਨ ਨਗਰ ਵਾਲੇ ਕਾਫੀ ਸੰਗਤ ਜਿਹੜੀ ਉਹ ਇਕੱਠੀ ਹੋਈ ਹੈ। ਕਿਉਂ ਗੁਰਦੁਆਰਾ ਸ੍ਰੀ ਜੀਵਨ ਨਗਰ ਦੇ ਵਿੱਚ ਹਜ਼ਾਰਾਂ ਲੋਕ ਜਿਹੜੇ ਨੇ ਆਏ ਮਹੀਨੇ ਉਹ ਮੱਥਾ ਟੇਕਦੇ ਨੇ। ਇੱਥੇ ਛੋਟੇ ਤੋਂ ਲੈ ਕੇ ਵੱਡੇ ਇਨਸਾਨ ਤੱਕ, MLA ਜਾਂ ਹੋਰ ਕਈ ਨੇਤਾ ਵੀ ਆਉਂਦੇ ਨੇ, ਮੰਤਰੀ ਸ਼ੰਤਰੀ ਵੀ ਆਉਂਦੇ ਨੇ, ਸਾਧ ਸੰਗਤ ਵੀ ਆਉਂਦੀ ਏ। ਤੇ ਇਸ ਤੇ ਜਦੋਂ ਸੜਕ ਤੇ ਇਹ ਜਿਹੜਾ ਕਿਲੋਮੀਟਰ ਦਾ ਪੈਂਡਾ ਗੁਰਦੁਆਰਾ ਸ੍ਰੀ ਜੀਵਨ ਨਗਰ ਤੱਕ, ਇਹਦਾ ਬਹੁਤ ਮੰਦਾ ਹਾਲ ਹੋਣ ਕਰਕੇ ਤੇ ਇਹਦੀ ਕੋਈ ਵੀ ਵਿਵਸਥਾ ਸੁਚਾਰੂ ਨਹੀਂ ਹੈਗੀ। ਅਸੀਂ ਸੋਚਦੇ ਹਾਂ ਇਸ ਦੇ ਵੱਲ ਪ੍ਰਸ਼ਾਸਨ, ਪੰਚਾਇਤੀ ਰਾਜ ਵਾਲਿਆਂ ਨੇ, ਜਿਨ੍ਹਾਂ ਨੇ ਸੜਕ ਬਣਾਈ ਏ, ਉਹਨਾਂ ਵੱਲ ਖਾਸ ਧਿਆਨ ਦੇ ਕੇ ਜਾਂ ਇਸ ਨੂੰ ਇੱਟਾਂ ਨੂੰ ਪਟਾ ਕੇ ਦੁਬਾਰੇ ਇਹਦੀ ਰਿਪੇਅਰ ਕਰਾ ਕੇ ਲਾਇਆ ਜਾਵੇ ਜਾਂ ਇਸ ਦਾ ਕੋਈ ਸਥਾਈ ਹੱਲ ਕੱਢਿਆ ਜਾਵੇ। ਹੋਰ ਜੇ ਪਰ ਅਸੀਂ ਜ਼ਰੂਰ ਇਹ ਉਹਨਾਂ ਦੀ ਜਵਾਬਦੇਹੀ ਬਣਦੀ ਏ, ਕਰਮਚਾਰੀਆਂ ਦੀ, ਅਧਿਕਾਰੀਆਂ ਦੀ, ਜਿਹੜੇ ਸੜਕ ਨੂੰ ਜਿਨ੍ਹਾਂ ਦੀ ਜ਼ਿੰਮੇਵਾਰੀ ਸੀ, ਜਿਨ੍ਹਾਂ ਨੇ ਉਹਨੂੰ ਸੈਂਕਸ਼ਨ ਕਰਕੇ ਜਾਂ ਇਹਦੀ ਜਈ ਵਗੈਰਾ ਨੇ MB ਭਰਨੀ ਸੀ ਜਾਂ ਪੈਸੇ ਸੈਂਕਸ਼ਨ ਕਰਕੇ ਉਸ ਠੇਕੇਦਾਰ ਨੂੰ ਦੇਣੇ ਸੀ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਏ ਤੇ ਉਹ ਸੜਕ ਨੂੰ ਬਣਾਇਆ ਜਾਵੇ। ਅਸੀਂ ਸੋਚਦੇ ਹਾਂ ਜਿਹੜਾ ਗੁਰਦੁਆਰੇ ਦਾ ਸਾਧ ਸੰਗਤ, ਗੁਰਦੁਆਰਾ ਸ੍ਰੀ ਜੀਵਨ ਨਗਰ ਦੇ ਸਾਧ ਸੰਗਤ ਆਉਂਦੀ ਏ ਮੱਥਾ ਟੇਕਣ ਜਾਂ ਆਪਣੀ ਸ਼ਰਧਾ ਭਾਵਨਾ ਨਾਲ ਆਉਂਦੀ ਏ, ਉਹ ਬਿਲਕੁਲ ਕਿਸੇ ਵੀ ਅੜਚਨਾਂ ਤੋਂ ਬਿਨਾਂ ਗੁਰਦੁਆਰਾ ਮੱਥਾ ਟੇਕ ਕੇ ਤੇ ਵਾਪਸ ਚਲੀ ਜਾਵੇ ਕਰੇ, ਕਿਸੇ ਦੀ ਦੁਵਿਧਾ ਦਾ ਕਾਰਨ ਇਹ ਸੜਕ ਨਾ ਬਣੇ।
ਠੀਕ ਹੈ ਜੀ। ਆਪਣੇ ਚੈਨਲ ਦੇ ਮਾਧਿਅਮ ਅਪੀਲ ਕਰਦੇ ਹਾਂ ਗ੍ਰਾਮ ਪੰਚਾਇਤ ਜੀਵਨ ਨਗਰ BDO office ਜਈ ਸਾਹਿਬ, ਜਿਸ ਦਾ ਵੀ ਇਹ ਵਾਲਾ ਜਿਹੜਾ ਕੰਮ ਹੈ, ਆਪਣੀ ਇਮਾਨਦਾਰੀ ਦੇ ਨਾਲ ਕੰਮ ਕਰੇ। ਤੇ ਸਾਥੀਓ, ਜਲਦੀ ਤੋਂ ਜਲਦੀ ਇਹ ਵਾਲੀ ਜਿਹੜੀ ਹੈ, ਇਹ ਵਾਲੀ ਸੜਕ ਦਾ ਨਿਰਮਾਣ ਕੀਤਾ ਜਾਵੇ। 41 ਲੱਖ ਰੁਪਏ ਦੇ ਨਾਲ ਮੈਨੂੰ ਲੱਗਦਾ ਸੋਨੇ ਦੇ ਇੱਟਾਂ ਲੱਗ ਜਾਂਦੀਆਂ ਇੰਨੀ ਜਗ੍ਹਾ ਦੇ ਵਿੱਚ ਕਿ ਜਿੱਥੇ ਇੱਕ ਪੱਥਰ ਦੀਆਂ ਜਿਹੜੀਆਂ ਇੱਟਾਂ ਨਹੀਂ ਲੱਗ ਚੁੱਕੀਆਂ, ਲੱਗ ਸਕੀਆਂ ਹੁਣ ਤੱਕ ਜਿਸ ਤਰੀਕੇ ਦੇ ਨਾਲ ਲੱਗਣੀਆਂ ਚਾਹੀਦੀਆਂ ਸੀਗੀਆਂ। ਫਿਰ ਵੀ ਸਾਥੀਓ, ਅਸੀਂ ਅਪੀਲ ਕਰਦੇ ਹਾਂ ਜਲਦੀ ਤੋਂ ਜਲਦੀ ਜਿਹੜਾ ਇਹ ਵਾਲਾ ਕਾਰਜ ਜਿਹੜਾ ਸੰਪੂਰਨ ਕੀਤਾ ਜਾਵੇ। ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ, ਗੁਰਮੇਜ ਸਿੰਘ, DOL MEDIA HARYANA। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ।